ਤੇ ਜਗਿਆਸੂ ਜਿਹੜਾ ਮਤਲਬ ਆਤਮ ਬੋਧ ਪ੍ਰਾਪਤ ਕਰਨਾ ਚਾਹੁੰਦਾ ਹੈ, ਉਹ ਫਿਰ ਲੱਭਦਾ ਵੀ ਮੈਨੂੰ ਕਿੱਥੋਂ ਆਤਮ ਬੋਧ ਦੀ ਪ੍ਰਾਪਤੀ ਹੋਵੇ। ਫਿਰ ਉਹ ਲੱਭ ਕਰਕੇ ਜਦੋਂ ਕਿਸੇ ਮਹਾਤਮਾ ਕੋਲ, ਗੁਰੂ ਕੋਲ, ਆਚਾਰੀਏ ਕੋਲ ਚਲੇ ਜਾਂਦਾ ਹੈ, ਤੇ ਉਹ ਗੁਰੂ ਦੇ ਕੋਲੋਂ ਵਿਧੀ ਪੁੱਛ ਕੇ ਵਿਧੀ ਅਨੁਸਾਰ ਆਪਣਾ ਜੀਵਨ ਬਤੀਤ ਕਰਕੇ ਇੱਕ ਨਾ ਇੱਕ ਦਿਨ ਉਹਦੇ 'ਚ ਆਪਣੇ ਸਰੂਪ ਨਾਲ ਜਾਂ ਪਰਮਾਤਮਾ ਨਾਲ, ਬ੍ਰਹਮ ਨਾਲ ਅਭੇਦ ਹੋ ਜਾਂਦਾ ਹੈ। ਇੱਥੇ ਸੱਚੇ ਪਾਤਸ਼ਾਹ ਨੇ ਇੱਕ ਰੂਪਕ ਬੰਨ੍ਹਿਆ ਵਾ, ਪਰਮਾਤਮਾ ਨੂੰ ਪਤੀ ਤੇ ਜਗਿਆਸੂ ਨੂੰ ਪਤਨੀ। ਇਹ ਰੂਪਕ ਨਾਲ ਮਹਾਰਾਜ ਨੇ ਇੱਥੇ ਪ੍ਰਤੀਪਾਦਨ ਕੀਤਾ ਵੀ ਜਿਹੜੀਆਂ ਜਗਿਆਸੂ ਰੂਪ ਇਸਤਰੀਆਂ ਨਾ, ਉਹ ਆਪਣੇ ਪਤੀ ਦੇ ਨਾਲ ਅਭੇਦ ਹੋ ਕਰਕੇ ਬੈਠੀਆਂ ਆ। ਉਹਨਾਂ ਦੇ ਪਤੀ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਵਖਰੇਵਾਂ ਨਹੀਂ ਹੈ। ਜਿਵੇਂ ਗੁਰਬਾਣੀ ਅੰਦਰ ਇੱਕ ਸੱਚੇ ਪਾਤਸ਼ਾਹ ਨੇ ਪੰਕਤੀ ਲਿਖੀ ਹੈ ਨਾ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਐ ਸੋਇ। ਉਹਨੂੰ ਪਤੀ ਤੇ ਪਤਨੀ ਕਿਹਾ ਜਾਂਦਾ ਆ। ਮੂਰਤੀ ਦੇਖਣ ਨੂੰ ਦੋ ਹੈ, ਦੇਖਣ ਨੂੰ ਦੋ ਉਹਨਾਂ ਦੇ ਅਲੱਗ-ਅਲੱਗ ਸਰੀਰ ਆ, ਪਰ ਹੈ ਮਤਾ ਦੋਨਾਂ ਦਾ ਇੱਕੋ ਹੀ ਹੈ। ਪਰ ਉਹਨਾਂ ਦਾ ਭੇਦ ਨਹੀਂ ਆਪਸ ਵਿੱਚ ਕੋਈ ਵੀ, ਇੱਕ ਦੂਜੇ ਨੂੰ ਆਪਣਾ ਹੀ ਆਪਣਾ ਵੀ ਮੰਨਦੇ ਆ। ਅਸਲੀ ਉਹ ਆ। ਇੱਥੇ ਮਹਾਰਾਜ ਨੇ ਉਹ ਗੱਲ ਕਹੀ ਆ ਭਈ ਉਹ ਆਪਣੇ ਪਤੀ ਪਰਮਾਤਮਾ ਦੇ ਨਾਲ ਅਭੇਦ ਹੋ ਕੇ ਬੈਠੀਆਂ ਵਾ। ਕਿੱਥੇ ਬੈਠੀਆਂ ਵਾ? ਪ੍ਰਸ਼ਨ ਤੇ ਵੀ ਕਿੱਥੇ ਬੈਠੀਆਂ ਵਾ? ਅਭੇਦਤਾ ਉਹਨਾਂ ਦੀ ਹੋਈ ਕਿੱਥੇ ਆ? ਕਿਤੇ ਪਤੀ ਬੈਠਾ ਹੋਏਗਾ ਨਾ, ਤੇ ਉੱਥੇ ਬੈਠਣਗੀਆਂ ਨਾ। ਜੇ ਬੈਠਣ ਦੀ ਗੱਲ ਆ ਗਈ ਤੇ ਫਿਰ ਇਹ ਪਤਾ ਲੱਗੂ ਬੈਠੀਆਂ ਕਿੱਥੇ ਆ। ਤੇ ਬੈਠਣ ਦੀ ਕਿਹੜੀ, ਮਤਲਬ ਟਿਕਾਣਾ ਕਿਹੜਾ ਜਿੱਥੇ ਬੈਠੀਆਂ? ਤੇ ਅੰਤःਕਰਨ ਰੂਪੀ ਸੇਜ ਤੇ ਬੈਠੀਆਂ ਆ। ਉੱਥੇ ਦੋਨੇ ਹੀ ਆ, ਜੀਵ ਵੀ ਹੈ ਤੇ ਜੀਵ ਦਾ ਜੋ ਆਧਾਰਭੂਤ, ਜੋ ਬਿੰਬ ਜਿਹਨੂੰ ਕਹਿ ਦਿੰਦੇ ਆਪਾਂ, ਇੱਕ ਪ੍ਰਤੀਬਿੰਬ ਹੈ, ਇੱਕ ਬਿੰਬ ਹੈ। ਜਿਹੜਾ ਪ੍ਰਤੀਬਿੰਬ ਹੈ ਉਹ ਜੀਵ ਹੈ, ਜਿਹੜਾ ਬਿੰਬ ਹੈ ਉਹ ਈਸ਼ਵਰ ਹੈ, ਕੂਟਸਥ ਹੈ, ਸਾਖੀ ਹੈ। ਦੋਨੇ ਉੱਥੇ ਬੈਠੇ ਆ, ਇੱਕੇ ਜਗ੍ਹਾ ਹੀ ਬੈਠੇ ਦੋਨੇ, ਅੰਤःਕਰਨ ਰੂਪੀ ਸੇਜਾ ਤੇ। ਤੇ ਉੱਥੇ ਅੰਤःਕਰਨ ਰੂਪੀ ਸੇਜਾ ਤੇ ਹੀ ਅਨੁਭਵ ਹੁੰਦਾ ਆ, ਉੱਥੇ ਜੀਵਪਣੇ ਦਾ ਅਨੁਭਵ ਹੁੰਦਾ ਆ। ਜਦੋਂ ਅੰਤःਕਰਨ ਦੇ ਨਾਲ ਤਦਾਕਾਰ ਹੋਇਆ ਕੋਈ, ਤੇ ਉਦੋਂ ਆਪਣੇ ਆਪ ਨੂੰ ਉਹ ਜੀਵ ਮੰਨਦਾ ਹੈ ਤੇ ਪ੍ਰਮਾਤਮਾ ਨੂੰ, ਪਤੀ ਨੂੰ ਅਲੱਗ ਮੰਨਦਾ ਹੈ। ਤੇ ਜਦੋਂ ਅੰਤःਕਰਨ ਰੂਪ ਉਪਾਧੀ ਟੁੱਟ ਗਈ, ਤੇ ਫਿਰ ਉਹ ਖੁਦ ਹੀ ਬ੍ਰਹਮ ਹੋ ਜਾਂਦਾ, ਬ੍ਰਹਮਿਤ ਬ੍ਰਹਮੈਵ ਭਵਤੀ। ਇਹ ਗੱਲ ਇੱਥੇ ਕੀਤੀ ਮਹਾਰਾਜ ਨੇ ਭਈ ਉਹ ਅਭੇਦ ਹੋ ਕਰਕੇ ਬੈਠੇ ਆ, ਪਤੀ ਨਾਲ ਅਭੇਦ ਹੋ ਗਏ, ਪ੍ਰਮਾਤਮਾ ਨਾਲ ਅਭੇਦ ਹੋ ਗਏ। ਹੁਣ ਉਹਨਾਂ ਦਾ ਉਪਾਸਕ ਉਪਾਸਿਆ ਭਾਵ ਟੁੱਟ ਗਿਆ। ਪਹਿਲਾਂ ਆਪਣੇ ਆਪ ਨੂੰ ਉਪਾਸਕ ਮੰਨਦੇ ਸੀ ਔਰ ਈਸ਼ਵਰ ਨੂੰ, ਪ੍ਰਮਾਤਮਾ ਨੂੰ ਉਪਾਸਿਆ ਮੰਨਦੇ ਸੀ।